ਰੋਜ਼ ਕਿੰਨਾ ਟਾਈਮ ਲੱਗ ਜਾਂਦਾ ਮੈਨੂੰ ਕੰਮ ਕਰਨ ਨੂੰ? ਮਾੜਾ ਮੋਟਾ ਕੰਮ ਵੀ ਕਰਾ ਦਿਆ ਕਰ, ਸਾਰਾ ਦਿਨ ਡੌਰ ਕੱਢਣ ਤਾਂ ਰਹਿਣਾ ਗਾ।
ਟੌਰ ਲਾ ਦੇਖ ਲੈ, ਹੁਣ ਆਪਾਂ ਜਾਣਾ ਹੈਗਾ, ਮੈਂ ਤਾਂ ਕੋਟ ਪਾਇਆ ਤੇ ਉਹ ਮੈਨੂੰ ਵਿਹਲੇ ਸਮਝਦੀ ਹੈ।
ਫਿਰ ਮੈਂ ਨੌਕਰੀ ਲੱਗੀ ਆ ਸਾਰਾ ਦਿਨ ਕੰਮ ਕਰਨ ਨੂੰ? ਮਾੜਾ ਮੋਟਾ ਨਾਲ ਕਰਵਾ ਦਿਆ ਕਰਕੇ ਲੋੜਾਂ ਹੁੰਦੇ, ਦੋ ਭਾਂਡੇ ਧੋ ਦਿਆ ਕਰ, ਮੈਂ ਇੱਥੇ ਪੋਚਾ ਲਾ ਦਿੰਦੀ ਹੁੰਦੀ ਆ ਇੰਨੇ ਟਾਈਮ 'ਚ।
ਜਮ ਮੇਰੀ ਮੇਰੀ ਕੋਈ ਕਦਰ ਹੀ ਨਹੀਂ, ਸਾਰਾ ਦਿਨ ਕੰਮ ਕਰਦਾ, ਦਿਨ ਰਾਤ ਸੋਡਾ ਮਾਰੀ ਮਿਹਨਤ ਕਰਦਾ ਫਿਰਦਾ।
ਨਾ ਮੇਰੀ ਗੱਲ ਸੁਣ, ਜੇ ਤੂੰ ਕੰਮ ਕਰਦਾ ਮੈਂ ਘਰੇ ਵਿਹਲੀ ਖਾਂਦੀ ਆ? ਮੈਂ ਨਹੀਂ ਕੰਮ ਕਰਦੀ? ਘਰ ਦੇ ਕੰਮ ਤੇ ਇਦੋਂ ਵੀ ਵੱਧ ਹੁੰਦੇ ਹੈਗੇ।
ਹਾਏ, ਮੇਰੇ ਮੰਮੀ ਡੈਡੀ ਫੇਰ ਲੜਨ ਲੱਗ ਗਏ। ਕਿਸੇ ਵੇਲੇ ਨਹੀਂ ਹਟਦੇ ਲੜਨੋਂ, ਤੜਕੇ ਤੋਂ ਲੈ ਕੇ ਆਥਣ ਤੱਕ ਲੜਦੇ ਹੀ ਰਹਿੰਦੇ ਆ। ਕਿਵੇਂ ਲੜੀ ਜਾਂਦੇ ਆ ਕਿ ਕਮਲਿਆਂ ਵਾਂਗੂ।
ਉਹ ਫਿਰ ਲਿਆ ਕੇ ਖਾਣ ਨੂੰ ਤਾਂ ਮੈਂ ਹੀ ਦਿੰਦਾ, ਸਾਰਾ ਦਿਨ ਉੱਥੇ ਬਾਹਰ ਭੌਂਕਦਾ, ਲੋਕਾਂ ਦਾ ਸੁਣਦਾ।
ਜੇ ਲਿਆ ਕੇ ਦਿੰਦਾ ਲਿਆਤਾ ਹੋਇਆ ਕਿਹੜਾ ਆਪੇ ਬਣ ਜਾਂਦਾ? ਟੱਕਰਾਂ ਤਾਂ ਮੈਂ ਹੀ ਮਾਰਦੀ ਆ ਬਣਾਉਣ ਤੇ ਸਾਰਾ ਦਿਨ।
ਉਹ ਫਿਰ ਘਰੇ ਇੰਨਾ ਥੋੜੀ ਦੁਖੀ ਹੋ ਜਾਂਦਾ ਹੁੰਦਾ, ਤੂੰ ਰੋਟੀ ਲਾਉਣੀ ਹੈ ਦੋ ਡੰਗ ਜਾਂ ਭਾਂਡੇ ਧੋਣ ਵਾਲੇ, ਜਦੋਂ ਮੈਂ ਵਗ ਜਾਣਾ ਫਿਰ ਸਾਰਾ ਦਿਨ ਵਿਹਲੀ ਰਹਿੰਦੀ ਹੈ ਘਰੇ।
ਆਹੋ, ਮੇਰਾ ਕੰਮ ਤੂੰ ਕਰਦਾ ਕਿ ਤੇਰਾ ਮੈਂ ਕਰ ਲਿਆ ਕਰੂੰ। ਲੱਗ ਜੂ ਤੈਨੂੰ ਪਤਾ ਕਿੰਨਾ ਕੁ ਔਖਾ ਹੁੰਦਾ ਰਸੋਈ ਦਾ ਕੰਮ, ਕਹੀਂ ਨਹੀਂ ਸੌਖਾ ਗਾ। ਤੂੰ ਤਾਂ ਬਾਹਰ ਇੱਕ ਕੰਮ ਕਰਕੇ ਆ ਜਾਣਾ, ਘਰੇ ਸੌ ਕੰਮ ਹੁੰਦੇ ਨੇ ਬੁੜੀਆਂ ਨੂੰ।
ਇੱਕ ਕਿਉਂ, ਬਥੇਰਾ ਬਗਾਨਿਆਂ ਦੇ ਅੰਡਰ ਚ ਰਹਿਣਾ ਔਖਾ ਹੈਗਾ।
ਰਹਿਣਾ ਔਖਾ ਗਾ।
ਸਾਰਾ ਦਿਨ ਅਗਲੇ ਦੇ ਅੰਡਰ ਚ ਹੀ ਰਹਿਣਾ, ਬਿਨਾਂ ਸਲਾਹ ਤੋਂ ਬਾਹਰ ਅੰਦਰ ਵੀ ਨਹੀਂ ਜਾ ਸਕਦਾ।
ਤੂੰ ਤਾਂ ਮੌਜ ਨਾਲ ਕਿ ਸਾਰਾ ਦਿਨ ਕੁਰਸੀ ਤੇ ਬਹਿ ਕੇ ਆ ਜਾਣਾ, ਮੈਂ ਸਾਰਾ ਦਿਨ ਪਸ਼ੂਆਂ ਨਾਲ ਪਸ਼ੂ ਹੁੰਨੀ ਆ, ਇੱਥੇ ਸਾਰਾ ਦਿਨ ਟੱਕਰਾਂ ਮਾਰੀ ਜਾਂਦੇ ਰਹਿੰਦੇ ਆ ਰਸੋਈ 'ਚ। ਤੂੰ ਜਾਂ ਇੱਕ ਦਿਨ ਫੇਰ ਵੀ ਕਹਤਾ ਕਿ ਮੈਂ ਵਿਹਲੀ ਹੁੰਨੀ ਹੈਗੀ।
ਮੈਨੂੰ ਕੁਰਸੀ ਤੋਂ ਨਾ, ਮੈਂ ਉਹਨਾਂ ਦੀ ਆਗਿਆ ਬਿਨਾਂ ਕੁਰਸੀ ਤੋਂ ਉੱਠ ਵੀ ਨਹੀਂ ਸਕਦਾ, ਬਥੇਰਾ ਔਖਾ ਕੁਰਸੀ ਤੇ ਬੈਠਣਾ ਵੀ, ਸਾਰਾ ਦਿਨ ਸੋਡਾ ਮਾਰਾ ਖਾਈ ਕੱਢਦਾ ਮੈਂ।
ਬਸ ਬਸ ਕਰਿਆ ਕਰ, ਰਹਿਣ ਦਿਆ ਕਰ। ਜੇ ਤੂੰ ਸਾਡਾ ਮਾਰਾ ਹੋਵੇ ਨਾ, ਮੈਂ ਇੱਥੇ ਪੋਚੇ ਨਾ ਲਾਵਾਂ, ਚੰਗੀ ਨੌਕਰਾਣੀ ਰੱਖਾਂ, ਵਿਹਲੀ ਬਹਿ ਕੇ ਖਾਵਾਂ ਮੈਂ ਵੀ।
ਐਡਾ ਕਿਹੜਾ ਆਪਣਾ ਕੋਈ ਗਾਹਾਂ ਬਿਰਲੇ ਟਾਟੇ ਬਿਰਲੇ ਗਏ ਹੈਗੇ।
ਫਿਰ ਉਹੀ ਤਾਂ ਕਹਿਣਾ, ਤੂੰ ਤਾਂ ਮੈਨੂੰ ਕਹਿੰਦਾ ਕਿ ਮੈਂ ਕੰਮ ਕਰਦਾ, ਫਿਰ ਤੇਰੀ ਕਮਾਈ ਜਾਂਦੀ ਕਿੱਥੇ ਆ? ਉਹੀ ਤਾਂ ਤੈਨੂੰ ਕਹੀ ਜਾਂਦੀ ਹੈਗੀ ਮੈਂ।
ਮੇਰੀ ਕਮਾਈ ਨਾਲ ਘਰ ਹੀ ਮਸਾਂ ਚੱਲਦਾ ਹੈ। ਜਵਾਕ ਦੇ ਫੀਸ ਦਾਖਲਾ ਤੇ ਆ ਰੋਟੀ ਟੁੱਕ ਲੀੜਾ ਕੱਪੜਾ, ਹੁਣ ਇੰਨਾ ਮੈਂ ਕਿੰਨਾ ਕਮਾਉਣਾ ਹੈਗਾ ਸਾਰਾ, ਮੈਨੂੰ ਇੱਕੀ ਬਾਈ ਹਜ਼ਾਰ ਰੁਪਈਆ ਮਿਲਦਾ ਹੈ।
ਮੰਮੀ।
ਹਾਂ, ਦੱਸ ਕੀ ਆ?
ਮੈਂ ਸਕੂਲ ਮੈਂ ਮੈਂ ਸਕੂਲ ਜਾਣਾ, ਅੱਜ ਮੇਰਾ ਟੈਸਟ ਆ।
ਫਿਰ ਜੇ ਟੈਸਟ ਆ, ਮੈਂ ਕੀ ਕਰਾਂ? ਬੈਗ ਚੱਕ ਕੇ ਸਕੂਲ ਜਾ। ਬਣਿਆ ਟੈਸਟ ਦਾ। ਫਿਰ ਟੈਸਟ ਤੂੰ ਪੜ੍ਹ ਲੈ, ਦਸ ਮਿੰਟ ਦਾ ਟੈਸਟ ਦੇਣ ਜਾਣਾ ਵਾ? ਉਹ ਸਿਰ ਭਕਾਈ ਇਹ ਕਰਵਾਈ ਜਾਂਦਾ। ਮਸਾਂ ਕੰਮ ਨਿਬੜਿਆ ਜਾਏ ਖਾਣੇ ਦੇ, ਕੰਮ ਕਿਹੜਾ ਨਿਬੜਦੇ ਨੇ।
ਕੀ ਹੋ ਗਿਆ, ਇਕੱਲੀ ਬੋਲੀ ਜਾਨੀ ਐ?
ਕੱਲੀ ਤਾਂ ਬੋਲਣੀ ਆ, ਮੈਂ ਸਾਰਾ ਦਿਨ ਕੱਲੀ ਘਰੇ ਰਹਿਨੀ ਆ। ਤੈਨੂੰ ਪਤਾ ਮੈਂ ਕੱਲੀ ਕਿਵੇਂ ਦਿਨ ਟਪਾਉਣੀ ਹੈਗੀ?
ਲੈ ਕੇ ਸਾਰਾ ਦਿਨ ਇਕੱਲੀ ਘਰੇ ਰਹਿਨੀ ਆਂ, ਹੋਰ ਤੇਰੇ ਕੋਲੇ ਪਿੰਡ ਰਹੇ।
ਪਿੰਡ ਦੀ ਤਾਂ ਮੈਨੂੰ ਲੋੜ ਹੀ ਨਹੀਂ, ਤੂੰ ਹੀ ਬਹਿ ਜਾ ਕਰ ਦਸ ਮਿੰਟ ਮੇਰੇ ਕੋਲੇ।
ਤੇ ਮੈਂ ਤਾਂ ਹੁਣ ਦਸ ਮਿੰਟ ਵਿਹਲਾ, ਹੁਣ ਤੇਰੇ ਕੋਲੇ ਬਹਿ ਗਿਆ। ਹੁਣ ਤੂੰ ਐਂ ਦੇਖ, ਹਫ਼ਤੇ 'ਚ ਮੈਨੂੰ ਅੱਧਾ ਦਿਨ ਛੁੱਟੀ ਹੁੰਦੀ ਹੈ। ਉਦੋਂ ਐਂ ਹੁੰਦਾ ਵੀ ਚੱਲ ਇੱਧਰ ਉੱਧਰ ਖੇਤ ਬੰਨਾ ਮਾੜਾ ਮੋਟਾ, ਪਿੰਡ 'ਚ ਕੰਮ ਧੰਦੇ ਨਿਬੇੜਿਆ ਵਾਂ। ਵਿਹਲ ਤਾਂ ਇੱਕ ਮਿੰਟ ਦੀ ਨਹੀਂ।
ਲੋਕ ਪਤਾ ਨਹੀਂ ਕਿਵੇਂ ਟੂਰਾਂ ਤੇ ਵਗ ਜਾਂਦੇ ਨੇ, ਇੱਥੇ ਤਾਂ ਸਾਰਾ ਦਿਨ ਧੰਦੇ ਹੀ ਨਹੀਂ ਮੁੱਕਦਾ ਗਾ। ਮੈਨੂੰ ਤਾਂ ਤੇਰੀ ਕਮਾਈ ਦਾ ਭੋਰਾ ਸੁੱਖ ਨਹੀਂ ਹੈਗਾ ਗਾ।
ਮੇਰੀ ਗੱਲ ਸੁਣ, ਲੋਕਾਂ ਦੀਆਂ ਹੀ ਬੁੜੀਆਂ ਹੀ ਆ ਯਾਰ, ਕੱਲੀਆਂ ਕੱਲੀਆਂ ਰਹਿੰਦੀਆਂ, ਤੂੰ ਕਿਹੜਾ ਕੋਈ ਲੈਦੀ ਰਹਿਨੀ ਐ?
ਲੋਕਾਂ ਦੇ ਬੁੜੀਆਂ ਤੁਰੀਆਂ ਵੀ ਫਿਰ ਘਰ ਘਰ ਫਿਰਦੀਆਂ ਨੇ, ਮੈਂ ਬੈਠੀ ਵੀ ਘਰੇ ਰਹਿਨੀ ਆ।
ਘਰ ਨੂੰ ਫਿਰ ਆਂਢ ਗੁਆਂਢ ਚ ਤੂੰ ਜਾ ਵਗ ਜਾ ਕਰ, ਜੇ ਕੰਮ ਧੰਦਾ ਅਗਲਾ ਜਾਂਦਾ ਹੈਗਾ। ਤੂੰ ਕੌਣ ਫਿਰਦਾ? ਕੋਈ ਨਹੀਂ, ਕੁੱਲ ਆਪਦੇ ਘਰੇ ਐ।
ਜਾਊਂਗੀ ਤਾਂ ਤਾਂ ਹੀ ਜੇ ਮੇਰੇ ਘਰ ਦੇ ਕੰਮ ਨਿਬੜਨਗੇ, ਤਾਂ ਇਹਨੇ ਤੈਨੂੰ ਕਹਿਨੀ ਆ ਵੀ ਮਾੜਾ ਮੋਟਾ ਮੇਰੇ ਨਾਲ ਕੰਮ ਕਰਵਾ ਦਿਆ ਕਰ।
ਬਸ ਫੇਰ ਸਮਝ ਦੀ ਉਦੋਂ ਵੀ ਲੋਟ ਹੈ, ਘਰ ਦੇ ਕੰਮਾਂ 'ਚ ਬੰਦੇ ਦਾ ਜੀ ਲੱਗਿਆ ਰਹਿੰਦਾ, ਟਾਈਮ ਪਾਸ ਹੋ ਜਾਂਦਾ, ਦਿਨ ਲੰਘ ਜਾਂਦਾ।
ਆਹੋ, ਬਸ ਘਰ ਦੇ ਕੰਮਾਂ 'ਚ ਹੀ ਲੱਗੀ ਰਹੋ।
ਹੋਰ।
ਬਾਹਰਲੀ ਦੁਨੀਆ ਨਾ ਕਦੇ ਦਿਖਾਈ ਮੈਨੂੰ।
ਔਖਾ ਤਾਂ ਮੇਰੇ ਵਰਗੇ ਦਾ, ਜਿਹੜਾ ਉੱਥੇ ਸਾਰਾ ਦਿਨ ਕੁਰਸੀ ਤੇ ਬਿਨਾਂ ਆਗਿਆ ਤੋਂ ਉੱਠ ਵੀ ਨਹੀਂ ਸਕਦਾ।
ਮੈਨੂੰ ਤਾਂ ਨਹੀਂ ਲੱਗਦਾ ਤੇਰਾ ਕੰਮ ਔਖਾ, ਤੂੰ ਤਾਂ ਟੌਰ ਨਾਲ ਬਹਿ ਜਾਂਦਾ ਜਾ ਕੇ ਕੁਰਸੀ ਤੇ, ਆਉਂਦਿਆਂ ਨੂੰ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਨੇ, ਇਹ ਕੰਮ ਕਾਹਦਾ ਔਖਾ ਹੋਇਆ?
ਕਹਿਣਾ ਹੀ ਸੌਖਾ ਹੈ ਤਾਂ, ਜਦੋਂ ਸਾਵੇਂ ਥਾਂ ਤੇ ਅਗਲਾ ਬਹਿੰਦਾ ਉਦੋਂ ਪਤਾ ਲੱਗਦਾ।
ਚੱਲ ਚੰਗਾ, ਚਾਹ ਦੀ ਘੁੱਟੀ ਬਣਾ ਲਿਆ, ਥੱਕੀ ਪਈ ਆ ਮੈਂ ਕੰਮ ਕਰਦੀ।
ਮੈਂ ਤੈਨੂੰ ਆਦਾ ਸੀ ਘੁੱਟ ਚਾਹ ਦੀ ਬਣਾ ਲਿਆ, ਫਿਰ ਕੋਈ ਨਹੀਂ ਗਾਹਾਂ ਜੇ ਛੁੱਟੀਆਂ ਮਿਲ ਗਈਆਂ, ਤੂੰ ਪੰਜ ਚਾਰ ਲੈ ਕੇ ਛੁੱਟੀਆਂ ਘੁਮਾ ਲਿਆਉਂ ਤੈਨੂੰ।
ਮੇਰੇ ਕਰਮਾਂ 'ਚ ਕਿੱਥੇ ਸੁੱਖ, ਪਤਾ ਨਹੀਂ ਕਿਵੇਂ ਤੀਵੀਆਂ ਕਹਿ ਦਿੰਦੀਆਂ ਨੇ ਮੇਰੇ ਘਰ ਵਾਲਾ ਮੈਨੂੰ ਚਾਹ ਪਿਆ ਕੇ ਦੇ ਦਿੰਦਾ ਵਾ, ਬਣਾ ਕੇ ਦੇ ਦਿੰਦਾ। ਮੇਰਾ ਵੀ ਦਿਮਾਗ ਹੱਲਿਆ ਪਿਆ, ਬੋਲਦੀ ਕੀ ਆ, ਕੁਛ ਹੋਰ ਹੀ ਬੋਲਿਆ ਜਾਂਦਾ ਵਾ। ਮੇਰੇ ਕਰਮਾਂ 'ਚ ਨਹੀਂ ਸੁੱਖ ਹੈਗਾ ਗਾ ਵੀ ਬੈਠੀ ਬਿਠਾਈ ਨੂੰ ਚਾਹ ਦੀ ਘੁੱਟੀ ਮਿਲ ਜੂਗੀ, ਪੱਕੀਆਂ ਪਕਾਈਆਂ ਤਾਂ ਕਿੱਥੋਂ ਮਿਲਣੀਆਂ ਨੇ, ਆਪ ਹੀ ਲਿਆਵਾਂ ਡੱਬੀ ਲਾ ਕੇ ਕਰਕੇ।
ਹੋਰ ਬਣਾ ਲਿਆ, ਕੋਈ ਨਹੀਂ ਮੈਂ ਕੱਢਦਾ ਟਾਈਮ ਚੋਂ ਟਾਈਮ, ਕੋਈ ਪੰਜ ਚਾਰ ਦਿਨਾਂ ਦੀਆਂ ਛੁੱਟੀਆਂ ਲੈਣਾ, ਪੈਸੇ ਦਾ ਹਿਸਾਬ ਕਿਤਾਬ ਦੇਖਦੇ ਆ, ਆਪਾਂ ਜਾ ਆਵਾਂਗੇ ਕਿਤੇ।
ਨਾ ਫਿਰ ਮੁੰਡਾ ਕਿਹਦੇ ਕੋਲ ਛੱਡ ਕੇ ਜਾਵਾਂਗੇ?
ਮੁੰਡੇ ਨੂੰ ਨਾਲ ਲੈ ਜਾਂਗੇ, ਕੋਈ ਨੀ ਛੁੱਟੀਆਂ ਵੇਲੇ ਵਗ ਜਾਂਗੇ।
ਹਮ, ਮੁੰਡੇ ਦੀ ਪੜ੍ਹਾਈ ਨੀ ਲੋਟ ਆਊਗੀ, ਦੇਸਾਂ ਦਾ ਮੈਡਮਾਂ ਕੰਮ ਦੇ ਦਿੰਦੇ, ਫਿਰ ਕੰਮ ਵੀ ਕਰਵਾਉਣਾ ਹੋਊ ਜਵਾਕ ਨੂੰ। ਚੱਲ ਚੰਗਾ, ਮੈਂ ਤਾਂ ਚਾਹ ਲਿਆਉਣੀ ਆ ਕਰਕੇ।
ਇਹ ਤਾਂ ਹੁਣ ਪਤਾ ਹੀ ਹੈ ਵੀ ਕਿ ਕੰਮ ਧੰਦੇ ਤਾਂ ਨਿਬੜਦੇ ਹੀ ਨਹੀਂ ਜੀ। ਇੰਨਾ ਵਿਹਲਾ ਕੌਣ ਆ, ਮੈਂ ਤਾਂ ਕੋਈ ਦੇਖਿਆ ਨਹੀਂ ਗਾ ਵੀ ਇੰਨਾ ਵਿਹਲਾ ਸਾਰਾ ਦਿਨ ਤੁਰਿਆ ਫਿਰਦਾ। ਚੱਲ ਮਿੱਠੀ ਗੋਲੀ ਦੇਣੀ ਸੀ ਦੇਤੀ, ਚੱਲ ਜੇ ਕਦੇ ਬਾਹਲਾ ਕਰੂ ਮੱਥਾ ਟਿਕਾ ਲਿਆਵਾਂਗੇ ਗੁਰਦੁਆਰੇ। ਆਹੀ ਹੁੰਦਾ, ਹੋਰ ਕੀ ਹੈ ਹੁਣ।
ਨਹੀਂ ਤਾਂ ਤਾਂ ਧੁੱਪ ਵਧੀਆ ਨਿਕਲੀ।
ਕਿਹਦਾ ਫੋਨ ਆ ਜਾਂਦਾ ਹੁਣ? ਫੋਨ ਚੱਕ ਕੇ ਨਾ ਸੁਣ, ਟੱਪ ਜੀ ਬਾਹਰ ਨੂੰ ਹੁਣ।
ਕੰਮ ਵਾਲਿਆਂ ਨੇ ਆਪ ਪੁੱਛਣਾ। ਕੰਮ ਧੰਦੇ ਵਾਲੇ ਹੈਗੇ, ਤੈਨੂੰ ਪਤਾ ਦੱਸ ਕੇ ਤਾਂ ਟਾਈਮ ਪਹਿਲਾਂ ਵੀ ਦੋ ਦਿਨ ਮਸਾਂ ਘੰਟਾ ਛੁੱਟੀ ਹੋਈ ਹੈ। ਹੁਣ ਧੁੱਪ ਨਿਕਲੇ ਹੀ ਵਧੀਆ।
ਮੈਂ ਤਾਂ ਫੇਰ ਵੀ ਚਾਹ ਬਣਾ ਲਈ, ਤੂੰ ਤਾਂ ਨਹੀਂ ਆਖੇ ਲੱਗਦਾ।
ਚੱਲ ਵਧੀਆ ਹੋਇਆ।
ਆਹੋ ਵਧੀਆ ਹੋਇਆ, ਜਦੋਂ ਆਪ ਨੂੰ ਕਰਨਾ ਪੈਂਦਾ ਉਦੋਂ ਵਧੀਆ ਹੋਇਆ। ਨਾਲੇ ਫੇਰ ਵੀ ਕਹੇਗਾ ਤੂੰ ਤਾਂ ਵਿਹਲੀ ਆ, ਨਾਲੇ ਤੇਰੇ ਸਾਹਮਣੇ ਹੁਣ ਬਹਿੰਦੀ ਸੀ ਅਜੇ ਮੰਜਾ ਡਾ ਕੇ, ਜਰਕਦੇ ਨੇ ਕਹਿਤਾ ਕਰ ਲਿਆ ਚਾਹ।
ਉਹੀ ਨਹੀਂ ਸਾਰਾ ਦਿਨ ਲੜਦੇ ਹੁੰਦੇ, ਹੋਰ ਹੁਣ ਚਾਹ ਕੌਣ ਕਰਕੇ ਲਿਆਉਂਦਾ?
ਨਾਲੇ ਆਹੀ ਸੀ ਚਾਰ ਦਾਣੇ ਖੰਡ ਦੇ। ਚਾਹ ਵੀ ਦੇਖ ਕਿੰਨੀ ਫਿੱਕੀ ਬਣੀ ਆ।
ਤਾਂ ਹੀ ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਮੈਂ ਚਾਹ ਪੀ ਕੇ ਹੁਣੀ ਜਾਂਦਾ ਆ। ਉਹੀ ਤੂੰ ਆਦੀ ਵੇਲਾ ਉੱਥੇ ਹੀ ਫਿਰ ਆ ਗਈ ਨਾ ਗੱਲ। ਹੁਣ ਲੈ ਕੰਮ ਹੋਰ ਵੱਧ ਗਿਆ, ਘੰਟਾ ਐ ਸੀਗਾ ਮਸਾਂ ਘਰੇ ਅੱਗੇ ਬੈਠਿਆ ਸੀ। ਹੁਣ ਤਾਂ ਜੇ ਕੋਈ ਹੋਰ ਚੀਜ਼ ਦੀ ਲੋੜ ਉਹ ਵੀ ਦੱਸ ਦੇ।
ਬਥੇਰਾ ਬਿੱਲ ਬਣਾ ਕੇ ਦੇ ਦੂੰਗੀ, ਐਡਾ ਬਿੱਲ ਬਣਾ ਕੇ ਦੇਊਂਗੀ, ਸਭ ਚੀਜ਼ਾਂ ਮੁੱਕੀਆਂ ਪਈਆਂ ਨੇ ਘਰ 'ਚ।
ਹੋਰ ਲਿਆ ਦੇਣਾ ਹੁਣ ਮਹੀਨੇ ਦੋ ਮਹੀਨਿਆਂ ਦਾ ਰਾਸ਼ਨ ਇਕੱਠਾ ਲਿਆ ਆਉਣਾ।
ਨਾਲੇ ਕੁਝ ਖਾਣ ਨੂੰ ਲਿਆਈ, ਕਈ ਵਾਰ ਰੋਟੀ ਨਾ ਬਣੇ, ਬੰਦਾ ਚਾਹ ਦੀ ਘੁੱਟ ਕਰਕੇ ਬਿਸਕੁਟ ਵਗੈਰਾ ਤਾਂ ਖਾ ਲਿਆ ਕਰੇ।
ਰਸੇ 'ਚ ਲਿਆਉਂਗਾ ਉਹਦਾ ਪੇਟੀ ਸਾਢੇ ਕੁ ਚਾਰ ਸੌ ਹੀ ਦੇ ਜਾਂਦੀ।
ਕੁਛ ਮਰਜ਼ੀ ਲਿਆਈ, ਖਾਣ ਨੂੰ ਲਿਆਈ। ਆਪਦੇ ਆਪ ਤਾਂ ਤੈਨੂੰ ਨਹੀਂ ਔੜਦੀ ਵੀ ਮੈਂ ਲਿਆ ਦਾਂ ਕੁਛ।
ਉਹ ਇੰਨਾ ਕਿੱਥੇ ਧਿਆਨ ਰਹਿੰਦਾ ਯਾਰ, ਕੰਮਾਂ 'ਚ ਸੁਰਤ ਹੁੰਦੀ ਹੈ, ਤੂੰ ਤਾਂ ਬਸ ਉਹੀ ਗੱਲ ਆ।
ਨਾ ਤੈਨੂੰ ਘਰ ਦੇ ਕੰਮਾਂ 'ਚ ਨਹੀਂ ਧਿਆਨ ਰਹਿੰਦਾ, ਤੈਨੂੰ ਹੋਰਾਂ ਤੇਰਾ ਧਿਆਨ ਜਾਂਦਾ ਕਿੱਥੇ ਆ ਤੇਰਾ?
ਪਰ ਉਹੀ ਤਾਂ ਗੱਲ ਕਰੀ ਨੇ ਵੀ ਸਾਰਾ ਦਿਨ ਉੱਥੇ ਅਗਲੇ ਦੇ ਕੰਮ ਤੇ ਹੁੰਨੇ ਆ, ਤਾਂ ਆਪਦਾ ਕੰਮ ਹੋਵੇ ਤੁਰੇ ਫਿਰਦੇ ਹੋਈਏ ਤਾਂ ਸੌ ਬੰਦਾ ਜਾਂ ਉਹ ਕਰਦਾ ਹੈਗਾ। ਹੁਣ ਮੇਰਾ ਤਾਂ ਸਾਰਾ ਦਿਨ ਉੱਥੇ ਹੀ, ਸਾਰਾ ਦਿਨ ਹੀ ਉਹਨਾਂ ਕੋਲੇ ਟੱਪ ਜਾਂਦਾ ਕੰਮ ਕਰਦਿਆਂ ਦੇ।
ਬਥੇਰਾ ਲੋਕਾਂ ਦੀਆਂ ਬੁੜੀਆਂ ਕੱਲੀਆਂ ਵਗ ਜਾਂਦੀਆਂ ਨੇ ਸੌਦਾ ਪੱਤਾ ਲੈਣ, ਚਾਰ ਰੁਪਈਏ ਘਰੇ ਤਾਂ ਫੜਾਉਂਦਾ ਨਹੀਂ ਵੀ ਮੈਂ ਕਿਸੇ ਗੁਆਂਢਣ ਨਾਲ ਜਾ ਕੇ ਲਿਆ ਆਵਾਂ।
ਕੋਈ ਨੀ ਫਿਰ ਜਦੋਂ ਹੁਣ ਤੂੰ ਜੇ ਕੱਲ ਦੱਸਦਾ ਦੀ ਮੈਂ ਆਉਂਦਾ ਹੋਇਆ ਲਿਆ ਆਉਂਦਾ ਜਦੋਂ ਕੰਮ ਤੋਂ ਆਉਣਾ ਹੁੰਦਾ।
ਹੂੰ
ਹੁਣ ਤੂੰ ਦੱਸਿਆ ਤੇ ਹੁਣੀ ਮੈਂ ਲਿਆ ਦਾਂ ਸ਼ਾਮ ਤਾਈਂ।
ਸਾਰਾ ਦਿਨ ਤੇਰੇ ਹੱਥਾਂ ਕੰਨ ਝਾਕੀ ਜਾਂਦੀ ਆ। ਨਾ ਜੇ ਤੂੰ ਘਰ ਸਾਂਭ ਲੇਂਗਾ, ਮੈਂ ਦੋ ਦਿਨ ਪਿੰਡ ਜਾ ਆਵਾਂ।
ਜਵਾਕ ਦੇ ਪੇਪਰ ਪੈ ਜਾਣ ਦੇ।
ਫਿਰ ਪੇਪਰ ਫਿਰ ਤੂੰ ਹੈਗਾ ਤਾਂ ਹੈਗਾ ਘਰੇ, ਮੈਨੂੰ ਕਿਹੜਾ ਠੇਕਾ ਲਿਆ ਹੁਣ ਸਾਰਾ ਦਿਨ।
ਹੁਣ ਮੈਂ ਹੁਣ ਕੰਮ ਤੇ ਜਾ ਵੜਦਾ, ਉਹਨੂੰ ਦੋ ਦਿਨ ਤੂੰ ਪੜ੍ਹਾ ਦੇ, ਜਵਾਕ ਪਾਸ ਹੋ ਜੂ। ਅੱਗੇ ਮੈਨੂੰ ਲੱਗਦਾ ਰੋਜ਼ ਅਫਸੋਸ ਜੇ ਹੋ ਕੇ ਜਾਂਦਾ ਸਕੂਲ 'ਚ।
ਨਾ ਨਾਲੇ ਤੂੰ ਮੈਨੂੰ ਕਹਿੰਦਾ ਕਿ ਤੂੰ ਵਿਹਲੀ ਆ, ਫਿਰ ਹੁਣ ਉਹੀ ਗੱਲ, ਜੇ ਮੈਂ ਵਿਹਲੀ ਆ ਫਿਰ ਘਰ ਤਾਂ ਕੰਮ ਹੁੰਦਾ ਨਹੀਂ, ਫਿਰ ਮੈਨੂੰ ਵਗ ਜਾਂਦੇ ਦੋ ਦਿਨ।
ਬੇਲੀ ਤਾਂ ਫਿਰ ਐਂ ਆ ਕੇ ਵੀ ਰੋਟੀ ਖਾਣੀ ਹੈ, ਮੈਂ ਜਾਂਦੇ ਨੇ ਵੀ ਖਾਣੀ ਹੈ, ਜਵਾਕ ਨੂੰ ਵੀ ਬਣਾ ਕੇ ਦੇਣੀ ਹੈ, ਸਕੂਲ 'ਚ ਲੈ ਜਾਂਦਾ ਟੀਫਨ। ਮੈਥੋਂ ਇੰਨਾ ਕਿਵੇਂ ਹੋਊਗਾ? ਮੈਂ ਕਿਹਾ ਮੈਂ ਕੰਮ ਤੇ ਜਾਊਂ ਕਿ ਜਵਾਕ ਨੂੰ ਤਿਆਰ ਕਰਕੇ ਤੋਰੂੰਗਾ।
ਚੰਗਾ ਤੇਰਾ ਤਾਂ ਸਾਰਾ ਦਿਨ ਇਹੀ ਨਹੀਂ ਮੁੱਕਦਾ ਹੈਗਾ ਗਾ।
ਹੋਰ ਹੁਣ ਇਹ ਬੁੜੀਆਂ ਦਾ ਕੰਮ ਹੈ।
ਨਾਲੇ ਮੇਰੀ ਗੱਲ ਸੁਣ, ਮੈਂ ਪਿੰਡ ਜਾਊਂਗੀ ਤਾਂ ਹੈਗੀ, ਚੱਲ ਮੈਂ ਕੰਮ ਧੰਦਾ ਕਰਕੇ ਵਗ ਜਾਊਂ, ਆਥਣ ਨੂੰ ਮੈਂ ਮੁੜ ਆਊਂ। ਜੇ ਮੈਨੂੰ ਦੋ ਤਿੰਨ ਹਜ਼ਾਰ ਰੁਪਈਆ ਦੇ ਦੇ ਮੈਂ ਕੱਪੜੇ ਹੀ ਲਿਆਵਾਂ।
ਆਹ ਕੀ ਪਿੰਡ ਜਾਇਆ ਹੀ ਆਥਣ ਨੂੰ ਮੁੜਿਆ ਹੀ, ਚਲੋ ਤਾਂ ਲੋਟ ਆ। ਹੁਣ ਆਹ ਦੋ ਤਿੰਨ ਹਜ਼ਾਰ ਕੱਪੜਿਆਂ ਨੂੰ ਕਿਵੇਂ ਕਮਾਲ ਹੋ ਗਈ, ਵਧੀਆ ਵਧੀਆ ਜਾਨੀ ਯਾਰ ਤੂੰ। ਹੁਣ ਮੈਂ ਚਾਹ ਗੁੜ ਦਾ ਸਮਾਨ ਲਿਆਉਂਗਾ ਕਿ ਇੰਨਾ ਉੱਠੀ ਫੇਰ ਆ ਗਈ ਗੱਲ, ਰੋਕੜੀ ਮੈਨੂੰ ਇੰਨੀ ਕਿੰਨੀ ਕੁ ਮਿਲਦੀ ਹੈ।
ਲੈ ਹੱਦ ਹੋ ਗਈ ਤੇਰੇ ਵਾਲੀ, ਇੱਕ ਤਾਂ ਮੈਂ ਘਰ ਦਾ ਸਾਰਾ ਕੰਮ ਕਰਾਂ, ਉੱਤੋਂ ਮੈਨੂੰ ਕੱਪੜਾ ਲੀੜਾ ਵੀ ਨਾ ਮਿਲੇ। ਆਹ ਇਹਨਾਂ ਦੀ ਬਹੂ ਦੇਖ ਲੈ, ਕਹਿੰਦੀ ਮੈਂ ਪੰਜ ਹਜ਼ਾਰ ਦਾ ਇੱਕ ਸੂਟ ਲੈ ਕੇ ਆਈ ਹਾਂ। ਮੈਂ ਤਾਂ ਫੇਰ ਵੀ ਤੈਨੂੰ ਸਾਰੇ ਟੱਬਰ ਦੇ ਕੱਪੜੇ ਲੈ ਕੇ ਆਉਂਗੀ ਤਿੰਨ ਹਜ਼ਾਰ ਚ।
ਕਿਸੇ ਦੀ ਕੀ ਰੀਸ ਹੈ ਯਾਰ, ਅਗਲਾ ਤਾਂ ਚਾਹੇ ਪੰਜਾਹ ਹਜ਼ਾਰ ਵਾਲਾ ਪਾਵੇ, ਪੱਕੇ ਨੂੰ ਦੇਖ ਕੇ ਕੱਚਾ ਤਾਂ ਹੀ ਢੋਣਾ।
ਕੰਮ ਕਰਨ ਨੂੰ ਗੱਲਾਂ ਦੇ ਕਰਦਾ ਕਿ ਕੰਮ ਕਰਨ ਨੂੰ ਤਾਂ ਕਿ ਤੂੰ ਕਰਿਆ ਕਰ ਕੰਮ, ਲੋਕਾਂ ਦੇ ਬੁੜੀਆਂ ਕਿਹੜਾ ਕੱਲੀਆਂ ਰਹਿੰਦੀਆਂ ਘਰੇ, ਫਿਰ ਲੋਕਾਂ ਦੇ ਬੁੜੀਆਂ ਕਿਹੜਾ ਕੱਪੜੇ ਨਹੀਂ ਪਾਉਂਦੀਆਂ।
ਮੈਨੂੰ ਨੀ ਪਤਾ ਯਾਰ, ਕੋਈ ਪੈਸਾ ਪੂਸਾ ਹੈ ਨਹੀਂ ਮੇਰੇ ਕੋਲੇ, ਚੁੱਪ ਕਰਕੇ ਆਪਦਾ ਬਹਿ ਜਾ, ਹੋਰ ਨਾ ਛੇਤਰ ਖਾ ਲਈ ਕਿਤੇ। ਦੇਖ ਲੈ ਲੈ ਲੋੜਾ ਆ ਗਿਆ ਵੀ ਮੈਂ ਚਾਹ ਗੁੜ ਲਿਆਵਾਂ ਕਿ ਤੇਰੇ ਸੂਟ ਲਿਆਵਾਂ, ਤੇਰੇ ਠਸਨੇ ਵਸਨੇ ਪੂਰੇ ਕਰਾਂ।
ਮੈਨੂੰ ਨੀ ਪਤਾ, ਜੇ ਤਾਂ ਤੂੰ ਮੈਨੂੰ ਪੈਸੇ ਦੇ ਦੇਗਾ ਤਾਂ ਤਾਂ ਮੈਂ ਹੱਥ ਰੋਟੀਆਂ ਪਕਾ ਦੂੰਗੀ, ਨਹੀਂ ਮੈਥੋਂ ਤਾਂ ਆਪ ਨੀ ਪੱਕਦੀਆਂ, ਫਿਰ ਪਕਾ ਲਈ। ਇਹ ਤਾਂ ਪਕਵਾਉਣੀਆਂ ਨੇ।
ਨਾ ਪਕਾਈ ਯਾਰ, ਮੈਂ ਢਾਬੇ ਤੇ ਹੀ ਖਾਇਆ ਹੂੰ, ਦੇਖੂੰਗਾ ਨਹੀਂ ਤੂੰ ਕਿਵੇਂ ਨਹੀਂ ਲਾਉਂਦੀ।
ਨਾ ਫਿਰ ਕੱਪੜੇ ਲਿਆਉਣ ਵਾਸਤੇ ਤੂੰ ਮੈਨੂੰ ਹੈ ਭੱਜ ਕੇ ਪੈ ਗਿਆ। ਹੱਦ ਹੋ ਗਈ ਤੇਰੇ ਵਾਲੀ, ਧੰਦਾ ਮੈਂ ਕਰਾਂ ਘਰ ਦਾ, ਕੱਪੜਾ ਲੀੜਾ ਮੈਨੂੰ ਨਾ ਮਿਲੇ, ਫਿਰ ਮੈਨੂੰ ਧੰਦੇ ਕਰੇ ਦਾ ਕੀ ਫਾਇਦਾ?
ਤੇ ਹੋਰ ਧੰਦਾ ਕੌਣ ਕਰੇ?
ਫਿਰ ਹੋਰ ਕੱਪੜਾ
ਤੇ ਮੈਂ ਨਹੀਂ ਕਿਸੇ ਦਾ ਧੰਦਾ ਕਰਦਾ।
ਨਾ ਫਿਰ ਹੋਰ ਕੱਪੜਾ ਲੀੜਾ ਮੈਨੂੰ ਕੌਣ ਲਿਆ ਕੇ ਦੇਵੇ, ਤੂੰ ਹੀ ਦੱਸ ਦੇ।
ਫਿਰ ਜਿਹੋ ਜਿਹਾ ਹੁੰਦਾ ਉਹੋ ਜਿਹਾ ਤੂੰ ਪਾਈ ਫਿਰਦੀ ਆ, ਉਹੋ ਜਿਹਾ ਕੋਈ ਮਹੀਨੇ ਵੀਹ ਦਿਨਾਂ ਨੂੰ ਲਿਆਵਾਂਗੇ।
ਮੇਰੇ ਕੋਲ ਦੋ ਸੂਟ ਆ, ਆਹ ਇੱਕ ਧੋ ਲੈਣੀ ਆ, ਇੱਕ ਪਾ ਲੈਣੀ ਆ, ਆਹ ਵੀ ਪੱਟਣ ਵਾਲੇ ਹੋਏ ਪਏ ਨੇ।
ਤੇ ਜਿੰਨਾ ਕੋਲ ਇੱਕ ਇੱਕ ਵੀ ਨਹੀਂ ਹੁੰਦਾ ਵਿਚਾਰੇ ਮੰਗ ਕੇ ਪਾਉਂਦੇ, ਤੇਰੇ ਕੋਲੇ ਹੈ ਤਾਂ ਹੈ ਦੋ, ਹੁਣ ਫੇਰ ਲਿਆਵਾਂਗੇ ਦੋ ਵੀ ਵੀਹ ਦਿਨਾਂ ਨੂੰ। ਹੁਣ ਇੱਕੇ ਦਮ ਅੱਜ ਚਾਹ ਗੁੜ ਦਾ ਸਮਾਨ ਲਿਆਵਾਂ।
ਫਿਰ ਉਹੀ ਤਾਂ ਤੂੰ ਕਹਿੰਦੀ ਆ, ਤੂੰ ਚਾਹ ਗੁੜ ਦਾ ਸਮਾਨ ਲਈ, ਮੈਂ ਕੱਪੜੇ ਲੈ ਆਉਂਗੀ। ਮੇਰੇ ਕੱਪੜਿਆਂ ਵਾਸਤੇ ਤੇਰੇ ਉਹੀ ਭਾਰੀ ਬਣ ਜਾਂਦੀ ਆ।
ਐਵੇਂ ਰਬੜ ਵਾਂਗੂ ਨਾ ਬਾਅਦ ਮੈਂ ਤੈਨੂੰ ਦੱਸਾਂ ਤੇ ਹੋਰ ਛਿੱਤਰ ਖਾ ਲੇਂਗੀ, ਜਾਂ ਭਾਗ ਜਾ ਉਹਦਾ ਉੱਠ ਕੇ,
ਮੈਂ ਕੋ ਜਾਵਾਂ, ਤੂੰ ਹੀ ਜਾ, ਮੈਂ ਤਾਂ ਮੈਂ ਮੰਜਾ ਤਾਂ ਮੈਂ ਡਾ ਹੈਗਾ, ਮੈਂ ਕੋ ਜਾਵਾਂ, ਤੂੰ ਹੀ ਵਗ ਜਾ।
ਹੋਰ ਕੋਈ ਡਿਮਾਂਡ ਕਰੇਂਗੀ ਬੈਠੀ ਬੈਠੀ ਤਾਂ ਮੈਨੂੰ ਹੀ ਜਾਣਾ ਪਊਗਾ। ਮਿੰਟ ਮਿੰਟ ਤੋਂ ਬਦਲਦੀ ਐ, ਆ ਸੂਟ ਲਿਆ ਦੇ ਮੈਨੂੰ, ਉਹ ਲਿਆ ਦੇ, ਪਹਿਲਾਂ ਚਾਹ ਗੁੜ ਦਾ ਸਮਾਨ ਮੁਕਾਤਾ।
ਵੱਢਣੇ ਦੇ ਭਾਅ ਦੀ ਬਣ ਗਈ, ਪੈਸੇ ਕਾਹਦੇ ਮੰਗ ਲਏ ਮੈਂ, ਹੱਦ ਹੋਈ ਪਈ ਹੈਗੀ। ਕੰਮ ਤਾਂ ਕਿ ਤੂੰ ਕਰ ਘਰ ਦਾ ਸਾਰਾ ਦਿਨ, ਕੱਪੜਿਆਂ ਨੂੰ ਅੱਗੇ ਮੇਰੇ ਕੋਲੇ ਪੈਸੇ ਨਹੀਂ ਹੈਗੇ ਗੇ। ਫਿਰ ਤੂੰ ਦੱਸ ਤੜਕੀ ਵਗ ਜਾਂਦਾ ਟੌਰ ਕੱਢ ਕੇ, ਫਿਰ ਤੇਰੇ ਜਾਣ ਦਾ ਕੀ ਫਾਇਦਾ ਜਦੋਂ ਮੈਨੂੰ ਉਹੀ ਗੱਲ ਪੈਸੇ ਨਹੀਂ ਦੇਣੇ ਕੱਪੜੇ ਲਿਆਉਣ ਨੂੰ। ਦੇਊਂ ਤੈਨੂੰ ਕੋਈ ਨਾ, ਮੈਂ ਵੀ ਹੱਥ ਨੇ ਪਕਾ ਕੇ ਲੰਗਰ ਤੈਨੂੰ, ਮੇਰੇ ਲੰਗਰ ਪੱਕੇ ਹੀ ਖਾ ਲਈ। ਚੱਲ ਮੈਂ ਤਾਂ ਪਵਾਂ ਧੁੱਪੇ, ਮਰਨੇ ਨੇ ਜਾਨ ਲੈ ਲਈ ਨਾ ਉਹੀ ਗੱਲ, ਦੁੱਕੀ ਦੇਵੇ ਨਾ ਕਰੇ।
ਕਾਸ਼ ਕਾਪੀ ਭੁੱਲ ਗਿਆ। ਆ ਗਈ।
ਰੱਬਾ ਜੀ ਮੇਰਾ ਮਾਂ ਪਿਓ ਨਾ ਲੜਾਇਆ ਕਰੋ, ਮੈਨੂੰ ਖਿਡੌਣੇ ਨਹੀਂ ਚਾਹੀਦੇ, ਬਸ ਹੱਸਦਾ ਵੱਸਦਾ ਘਰ ਚਾਹੀਦਾ ਹੈ।
ਮਨਦੀਪ।
ਪਤਾ ਨਹੀਂ ਕਿਵੇਂ ਬਾਜਾਂ ਜਿਹੀਆਂ ਮਾਰੀ ਜਾਂਦਾ, ਸੁਣ ਕੇ ਆਵਾਂ। ਹਾਂ, ਕੀ ਆ?
ਆ ਬੈਠ।
ਕੀ ਹੋ ਗਿਆ ਹੁਣ, ਕੀ ਦੀ ਕਹੇਗਾ?
ਆ ਦੇਖ।
ਕੀ ਆ?
ਤੂੰ ਪੜ੍ਹ ਕੇ ਦੇਖ।
ਰੱਬਾ ਜੀ ਮੇਰੇ ਮਾਂ ਪਿਓ ਨੂੰ ਨਾ ਲੜਾਇਆ ਕਰੋ, ਮੈਨੂੰ ਖਿਡੌਣੇ ਨਹੀਂ ਚਾਹੀਦੇ, ਬਸ ਹੱਸਦਾ ਘਰ ਚਾਹੀਦਾ।
ਜਵਾਕ ਨੇ ਲਿਖਿਆ।
ਮੈਂ ਦੇਖ ਲਿਆ ਸਭ ਕੁਛ। ਆਪਣੀ ਲੜਾਈ ਦਾ ਕਰਕੇ ਨਾ ਬੱਚਾ ਦੇਖ ਕਿੰਨਾ ਕੁਛ ਸੋਚਦਾ ਗਾ ਜਵਾਕ।
ਕੀ ਪੈਂਦਾ ਉਹਦੇ ਦਿਮਾਗ ਤੇ ਅਸਰ ਪੈਂਦਾ ਹੋਣਾ ਗਾ।
ਆਪਾਂ ਵੀ ਆਪਣੀ ਲੜਾਈ 'ਚ ਬਿਜੀ ਰਹਿੰਦੇ ਸੀ ਹਨਾ, ਜਵਾਕ ਬਾਰੇ ਤਾਂ ਆਪਾਂ ਸੋਚਿਆ ਹੀ ਨਹੀਂ ਕੁਛ ਕੀ ਜਵਾਕ ਦੇ ਦਿਮਾਗ 'ਚ ਆਈ ਹੈ ਨਾ ਇਹ ਗੱਲ, ਉਹ ਵੀ ਟੈਨਸ਼ਨ ਲਈ ਬੈਠਾ।
ਉਹ ਕੱਲੀ ਕੱਲੀ ਗੱਲ ਨੋਟ ਕਰਦਾ।
ਬੋਲ ਮਾਰ ਕਾਸ਼ ਨੂੰ।
ਆਕਾਸ਼ਦੀਪ, ਹਾਂ ਪੁੱਤ।
ਹਾਂਜੀ ਜੀ।
ਉਰਾਂ ਬੈਠ ਪੁੱਤ ਬੱਚਾ।
ਉਰੇ ਆ ਪੁੱਤ, ਉਰੇ ਬੈਠ।
ਪੁੱਤ, ਅਸੀਂ ਨਾ ਹੁਣ ਤੇਰੇ ਨਾਲ ਵਾਅਦਾ ਕਰਦੇ ਹਾਂ, ਹੁਣ ਅਸੀਂ ਕਦੇ ਨਹੀਂ ਲੜਾਂਗੇ, ਚੰਗਾ?
ਤੇਰਾ ਮਿਲ ਗਿਆ ਸੀ ਪੁੱਤ ਲਿਖਿਆ ਹੋਇਆ। ਤੂੰ ਦਿਮਾਗ ਤੇ ਟੈਨਸ਼ਨ ਨਾ ਪਾਈ ਹੁਣ, ਚੰਗਾ? ਕੋਈ ਨੀ ਪੁੱਤ, ਹੁਣ ਨਹੀਂ।
ਹੁਣ ਨਹੀਂ ਪੁੱਤ ਅਸੀਂ ਕਦੇ ਵੀ ਲੜਦੇ, ਠੀਕ ਆ?
ਹਾਂ, ਕਦੇ ਵੀ।
ਸਾਨੂੰ ਪੁੱਤ ਮਾਫ ਕਰ ਦੇ, ਹੁਣ ਨਹੀਂ ਅਸੀਂ ਕਦੇ ਵੀ ਲੜਦੇ। ਹਾਂਜੀ, ਹੁਣ ਆਪਾਂ ਨੇ ਕਦੇ ਨਹੀਂ ਲੜਨਾ, ਚੰਗਾ?
ਨਹੀਂ, ਹੁਣ ਨਹੀਂ ਕਦੇ ਲੜਦੇ।
ਹੁਣ ਆਪਾਂ ਜਿੰਨਾ ਵੀ ਹੋ ਸਕਿਆ ਜਵਾਕ ਨਾਲ ਵੱਧ ਤੋਂ ਵੱਧ ਟਾਈਮ ਕੱਢਿਆ ਕਰਾਂਗੇ।
ਹਾਂ, ਤੇ ਤੂੰ ਹੁਣ ਦਿਮਾਗ ਤੇ ਨਾ ਹੋ ਪਾਈ, ਚੰਗਾ ਮੇਰਾ ਪੁੱਤ?
ਚੰਗਾ ਪੁੱਤ।
ਪੜ੍ਹਾਈ 'ਚ ਧਿਆਨ ਦੇ, ਚੰਗਾ?
ਠੀਕ ਆ।
ਹਾਂ, ਫਿਰ ਤੈਨੂੰ ਕੋਈ ਨਾ ਦੂਰ ਦਿਖਾ ਕੇ ਲਿਆਉਂ, ਟੂਰ ਕਢਾ ਕੇ ਲਿਆਵਾਂਗੇ,
ਚੱਲ ਪੁੱਤ, ਹੁਣ ਰੋ ਨਾ, ਚੰਗਾ?
ਚੰਗਾ?
ਬਸ ਮੇਰਾ ਸੋਹਣਾ ਪੁੱਤ।
ਹਾਂ, ਬੜਾ ਸਿਆਣਾ ਮੇਰਾ ਪੁੱਤ, ਜਿਹੜੀ ਗਲਤੀ ਹੋ ਗਈ ਹੋ ਗਈ।
ਚੱਲ ਵਾਅਦਾ ਕਰੋ, ਹੁਣ ਆਪਾਂ ਕਦੇ ਨਹੀਂ ਲੜਦੇ, ਠੀਕ ਆ ਪੁੱਤ? ਹੁਣ ਅਸੀਂ ਕਦੇ ਨਹੀਂ ਲੜਦੇ। ਚੱਲ ਹੁਣ ਮੈਂ ਰੋਟੀ ਪਾ ਕੇ ਲਿਆਉਣੀ, ਆਪਾਂ ਤਿੰਨੇ ਇਕੱਠੇ ਬਹਿ ਕੇ ਰੋਟੀ ਖਾਂਦੇ ਹਾਂ, ਚੰਗਾ?
ਹਾਂ,
ਮੈਂ ਰੋਟੀ ਲਿਆਉਣੀ ਆ ਪਾ ਕੇ।
ਮੈਨੂੰ ਪਤਾ ਹੀ ਨਹੀਂ ਸੀ ਮੇਰਾ ਪੁੱਤ ਇੰਨਾ ਦਰਦ ਲਈ ਫਿਰਦਾ ਹੈਗਾ।
ਮੈਂ ਪੁੱਤ ਰੋਟੀ ਖਾ ਲਾ ਤੇ ਤੁਸੀਂ ਵੀ ਖਾ ਲਓ, ਆਪਾਂ ਤਿੰਨੇ ਰੋਟੀ ਖਾਵਾਂਗੇ। ਤੂੰ ਵੀ ਖਾ ਲੈਣੀ ਸੋਹਣਾ ਪੁੱਤ, ਤੂੰ ਵੀ ਖਾ ਲਓ।
ਖਾਣਾ ਵੀ।
ਹਾਂਜੀ, ਵਰਤੀ ਮੈਂ ਕੋਈ ਵੀ ਗੱਲ ਹੁੰਦੀ ਆ ਪੁੱਤ, ਤੂੰ ਸਾਨੂੰ ਦੱਸਿਆ ਕਰ, ਚੰਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਹੁਣੇ ਹੁਣ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ। ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਮਾਂ ਪਿਓ ਦੀ ਲੜਾਈ 'ਚ ਸਭ ਤੋਂ ਵੱਧ ਦੁੱਖ ਬੱਚਾ ਸਹਿੰਦਾ ਗਾ, ਇਸ ਲਈ ਹਮੇਸ਼ਾ ਬੱਚਿਆਂ ਲਈ ਪਿਆਰ ਦਾ ਮਾਹੌਲ ਬਣਾਈ ਰੱਖੋ।
ਤੇ ਜਿਹੜੇ ਸਾਡੇ ਚੈਨਲ 'ਤੇ ਨਵੇਂ ਜੁੜੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਰਕੇ ਜਿਹੜੇ ਅਸੀਂ ਵੀਡੀਓ ਪਾਵਾਂਗੇ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜੂਗੀ। ਤਾਂ ਕਰਕੇ ਤੁਸੀਂ ਸਾਡੇ ਚੈਨਲ ਨੂੰ ਹੁਣੀ ਜਾ ਕੇ ਲਾਲ ਇੱਕ ਬੈਲ ਦਾ ਆਪਸ਼ਨ ਹੁੰਦਾ ਉਹਨੂੰ ਨੱਪ ਦਿਓ। ਤੇ ਸਾਰਿਆਂ ਦਾ thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।